ਅੱਜ ਦੀ ਕਹਾਣੀ ਇੱਕ ਔਰਤ ਦੀ ਹੈ ਜਿਹੜੀ ਆਪਣੀ ਜ਼ਿੰਦਗੀ ਤੋਂ ਪੂਰੀ ਤਰ੍ਹਾਂ ਅੱਕ ਚੁੱਕੀ ਸੀ ਹਰ ਰੋਜ਼ ਇੱਕ ਨਵੀਂ ਮੁਸ਼ਕਲ ਆ ਰਹੀ ਸੀ ਭੈਣ ਭਰਾਵਾਂ ਨੇ ਸਾਥ ਛੱਡ ਦਿੱਤਾ ਚੰਗੇ ਭਲੇ ਦੋਸਤ ਮੜ ਬਾੜ ਚੁੱਕੇ ਸੀ ਕਿਸ ਉਚੀਆਂ ਦੀ ਐਸੀ ਜ਼ਿੰਦਗੀ ਤੋਂ ਕਰਾਉਣਾ ਕੀ ਐਂ ਲੱਗਦਾ ਜਿਵੇਂ ਸਾਰਿਆਂ ਦੀਆਂ ਮੁਸ਼ਕਲਾਂ ਇਕੱਠੀਆਂ ਕਰਕੇ ਮੇਰੇ ਹੀ ਹਿੱਸੇ ਆ ਗਈਆਂ ਹੋਣ ਸੋਚ ਸੋਚ ਕੇ ਨਾ ਪਾਰਕ 'ਚ ਬਹਿ ਕੇ ਉੱਚੀ ਉੱਚੀ ਰੋਣ ਲੱਗੀ ਉੱਥੋਂ ਦੇ ਕੋਈ ਬਜ਼ੁਰਗ ਨਿਕਲਿਆ ਉਹਨੂੰ ਪੁੱਛਣ ਲੱਗਿਆ ਵੀ ਬੇਟਾ ਕੀ ਹੋ ਗਿਆ ਤੈਨੂੰ ਫਟ ਪੇ ਫੇਰ ਰੋਣ ਲੱਗ ਗਿਆ ਦੱਸਿਆ ਉਹਨੂੰ ਵੀ ਕਿੰਦਾ ਮੇਰੀ ਜਿੰਦਗੀ ਜਿਹੜੀ ਉਹ ਬਹੁਤ ਹੀ ਮੁਸ਼ਕਲ ਜ ਹੈ ਸਭ ਆਪਣੇ ਸਾਥ ਛੱਡ ਗਿਆ ਜਿਨ੍ਹਾਂ ਨੇ ਕੀਤਾ ਬਸ ਉਹ ਪਰਾਈ ਹੋ ਗਏ ਅੱਜ ਮੈਨੂੰ ਕਿਸੇ ਦੀ ਕੁਛ ਨਹੀਂ ਲੱਗਦੀ ਉਹ ਬਜ਼ੁਰਗ ਕਹਿੰਦਾ ਇਹ ਤੇਰੀ ਇਕੱਲੇ ਦੀ ਕਹਾਣੀ ਨਹੀਂ ਸਭ ਦੀ ਕਹਾਣੀ ਹੈ ਚਿੱਤਨ ਫੇਰ ਵੀ ਲੱਗਦਾ ਵੀ ਤੈਨੂੰ ਤੇਰੀ ਤਕਲੀਫ ਕਿਸੇ ਹੱਬ ਨਾਲ ਘਟ ਹੋ ਸਕਦੀ ਹੈ ਤਾਂ ਤੂੰ ਅੱਜ ਜੰਗਲ ਦੇ ਬਾਹਰ ਇੱਕ ਕੁਟਿਆ ਦੇ ਵਿੱਚ ਨਾ ਇੱਕ ਸਾਧਵੀ ਰਹਿੰਦੀ ਹੈ ਉਹਦੇ ਕੋਲ ਜਾ ਕੇ ਆ। ਕੋਈ ਕਹਿੰਦਾ ਉਹ ਆਪਦੇ ਜੀਵਨ ਨੂੰ ਕਿਵੇਂ ਬਤੀਤ ਕਰਦੀ ਹੈ ਉਹਦੇ ਨਾਲ ਰਹਿ ਕੇ ਸ਼ਾਇਦ ਤੈਨੂੰ ਕੋਈ ਫਰਕ ਪਵੇ। ਉਹ ਅਰਤ ਸ਼ਾਮ ਤੱਕ ਪਹੁੰਚ ਜਾਂਦੀ ਹੈ ਉੱਥੇ। ਸਾਧਵੀ ਨੂੰ ਦੱਸਦੀ ਹੈ ਸਾਧਵੀ ਕੁਝ ਨਹੀਂ ਬੋਲਦੀ। ਕੋਈ ਉਹਨੂੰ ਸਲਾਹ ਨਹੀਂ ਦਿੰਦੇ। 2-3 ਦਿਨ ਰਹਿਣ ਤੋਂ ਬਾਅਦ ਇੱਕ ਦਿਨ ਉਹ عورت ਪਾਣੀ ਦਾ ਗਲਾਸ ਭਰ ਕੇ ਪੀਣ ਲੱਗਦੀ ਹੈ ਤਾਂ ਸਾਦ ਵੀ ਉਹਨੂੰ ਕਹਿੰਦੀ ਰੁਕ ਚੱਲ। ਇੱਕ ਚਮਚਾ ਨਾਜ ਸੌਲਟ ਪਾ ਲੈ, ਨਮਕ ਪਾ ਲੈ। ਉਹ ਬਹੁਤ ਘਰਾਨ ਹੋ ਜਾਂਦੀ ਹੈ। ਇੱਕ ਨਮਕ ਪਾਉਣ ਨਾਲ ਘੋਲ ਕੇ ਕਹਿੰਦੀ ਹੁਣ ਪੀ ਲੈ, ਕਿਹੋ ਜਿਹਾ ਸਵਾਦ ਸੀ। ਕਹਿੰਦੀ ਬਹੁਤ ਹੀ ਬੇਕਾਰ, ਬਹੁਤ ਹੀ ਕੌੜਾ ਹੋ ਗਿਆ। ਬਹੁਤ ਜ਼ਿਆਦਾ ਸੌਲਟੀ ਹੋ ਗਿਆ। ਠੀਕ ਹੈ ਕਹਿੰਦੀ। ਕੁਛ ਨਹੀਂ ਬੋਲਦੀ। ਦੋ ਤਿੰਨ ਦਿਨ ਫੇਰ ਨਿਕਲ ਜਾਂਦੇ। ਇੱਕ ਦਿਨ ਉਹਨੂੰ ਨਾਲ ਟੈਲਣ ਲੈ ਜਾਂਦੇ ਆ। ਨਦੀ ਦੇ ਕਿਨਾਰੇ ਕਹਿੰਦੀ ਸੌਲਟ ਚੱਕ ਲੈ ਨਾਲ ਟੈਲ ਦੇ ਟੈਲ ਦੇ ਕਹਿੰਦੀ ਨਦੀ ਦੇ ਵਿੱਚ ਇੱਕ ਚਮਚਾ ਕਹਿੰਦੀ ਪਾਣੀ ਤੇ ਨਮਕ ਦਾ ਪਾ ਦੇ ਪਾ ਲੈਂਦੀ ਉਹ ਕਹਿੰਦੀ ਹੁਣ ਇਹ ਚੋ ਗਲਾਸ ਭਰ ਕੇ ਪੀ ਕੇ ਦੇਖ ਕਿਹੋ ਜਿਹਾ ਸੁਆਦ ਆ ਕਹੇ ਕੋਈ ਸੁਆਦ ਨਹੀਂ ਕੋਈ ਸੌਲਟ ਦਾ ਸੁਆਦ ਨਹੀਂ ਆਇਆ ਫਿਰ ਉਹਨੂੰ ਸਮਝਾਉਂਦੀ ਆ ਵੀ ਜਿਹੜਾ ਦਰਦ ਆ ਨਾ ਜ਼ਿੰਦਗੀ 'ਚ ਉਹ ਸੇਮ ਲੂਣ ਵਰਗਾ ਸੌਲਟ ਵਰਗਾ ਉਹਦੀ ਅਮਾਉਂਟ ਸੇਮ ਹੀ ਰਹਿੰਦੀ ਹੈ ਉਹਦੀ ਮਾਤਰਾ ਬਿਲਕੁਲ ਉਨੋ ਹੀ ਰਹਿੰਦੀ ਹੈ ਪਰ ਡਿਪੈਂਡ ਕਰਦਾ ਵੀ ਸਾਨੂੰ ਦਰਦ ਮਹਿਸੂਸ ਕਿੰਨਾ ਹੁੰਦਾ ਇਸ ਗੱਲ ਤੇ ਕਿ ਅਸੀਂ ਆਪਣੇ ਸੋਚ ਦਾ ਦਾਇਰਾ ਕਿੱਡਾ ਰੱਖਦੇ ਹਾਂ ਇੱਕ ਗਲਾਸ ਵਰਗਾ ਰੱਖਦੇ ਹਾਂ ਸਾਰਾ ਦਿਨ ਦਰਦ ਦਰਦ ਸੋਚਦੇ ਹਾਂ ਉਹੀ ਮੁਸ਼ਕਲਵਾਰੇ ਸੋਚਦੇ ਹਾਂ ਜਾਂ ਅਸੀਂ ਚੰਗੀਆਂ ਚੀਜ਼ਾਂ ਵੀ ਜ਼ਿੰਦਗੀ 'ਚ ਜਿਹੜੀਆਂ ਮਿਲਣ ਉਹਨਾਂ ਬਾਰੇ ਵੀ ਸੋਚਦੇ ਹਾਂ ਨਦੀ ਦਾ ਦਾਇਰਾ ਬਹੁਤ ਵੱਡਾ ਉਹ ਸਿਰਫ ਲੂਣ ਤੇ ਫੋਕਸ ਨਹੀਂ ਕਰ ਰਹੀ ਬਹੁਤ ਵੱਡੀ ਮਾਤਰਾ ਉਹਦੀ ਉਹਦਾ ਵੋਲਿਊਮ ਬਹੁਤ ਵੱਡਾ ਹੈ ਗਲਾਸ ਦਾ ਵੋਲਿਊਮ ਬਹੁਤ ਛੋਟਾ ਹੈ ਉਹ ਲੂਣ ਜਿਹੜਾ ਹੈਗਾ ਉਹ ਪੂਰੇ ਚ ਘੁਲ ਗਿਆ ਉਹ ਤੇ ਫੋਕਸ ਹੋ ਰਿਹਾ ਜੇ ਅਸੀਂ ਸਾਰਾ ਦਿਨ ਦਰਦਤਾਰਤ ਕਰੀ ਜਾਵਾਂਗੇ ਇੱਕੋ ਤਕਲੀਫ ਨੂੰ ਯਾਦ ਰੱਖਦੇ ਹਾਂ ਤਾਂ ਉਹ ਤਕਲੀਫ ਬਹੁਤ ਵੱਡੀ ਬਣ ਜਾਂਦੀ ਹੈ ਵਰ ਜਿਸੀ ਆਪਣੀ ਸੋਚ ਦਾ ਦਾਇਰਾ ਥੋੜਾ ਜਿਹਾ ਵਧਾ دیਏ ਸਾਡੇ ਜਿੰਦਗੀ ਚ ਕੁਝ ਚੰਗੇ ਲੋਕ ਵੀ ਹੁੰਦੇ ਨੇ ਕੁਝ ਚੰਗੀਆਂ ਚੀਜ਼ਾਂ ਵੀ ਹੋਈਆਂ ਨੇ ਜ਼ਿੰਦਗੀ ਚ ਪਾਸਟ ਚ ਉਹਨਾਂ ਵਾਰੇ ਸੋਚੋ ਸੋਚੋ ਜਦੋਂ ਪਹਿਲਾ ਐਗਜ਼ਾਮ ਪਾਸ ਹੋਇਆ ਸੀ ਕਿੰਨੇ ਖੁਸ਼ ਸੀ ਪਹਿਲੀ ਗੱਡੀ ਲਈ ਸੀ ਜਾਂ ਪਹਿਲਾ ਸਾਈਕਲ ਲਿਆ ਸੀ ਪਹਿਲਾ ਖੜਾਉਣਾ ਮਿਲਿਆ ਸੀ ਉਹ ਅਸੀਂ ਖੁਸ਼ੀਆਂ ਨੂੰ ਬਹੁਤ ਛੇਤੀ ਭੁੱਲ ਗਏ ਫਿਰ ਇੱਕ ਘਰ ਬਣਾ ਲਿਆ ਉਹਨੂੰ ਵੀ ਅਸੀਂ ਭੁੱਲ ਗਏ ਫਿਰ ਸਾਨੂੰ ਇੱਕੀ ਤਕਲੀਫ ਯਾਦ ਰਹਿ ਜਾਂਦੀ ਹੈ ਕਿਉਂਕਿ ਤੁਸੀਂ ਬਹੁਤ ਫੋਕਸਡ ਹੁੰਨੇ ਹੁੰਦੇ ਇੱਕੋ ਤਕਲੀਫ ਬਾਰੇ ਸੋਚਦੇ ਆ ਕਿਸੇ ਨੇ ਧੋਖਾ ਦੇਤਾ ਉਹਦੇ ਬਾਰੇ ਹੀ ਸੋਚ ਜਾਂਦੇ ਆ ਜ਼ਿੰਦਗੀ ਤਕਲੀਫ ਬੱਝ ਜਾਂਦੀ ਆ ਮੈਨੂੰ ਇਹ ਖਾਣੀ ਬਹੁਤ ਪਿਆਰੀ ਲੱਗੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਹੋਪ ਕੇ ਕਿਸੇ ਨੂੰ ਹੈਲਪ ਕਰ ਸਕਦੇ ਆ ਸਤਿ ਸ਼੍ਰੀ ਅਕਾਲ ਮੇਰਾ ਨਾਮ ਹੈ ਜਸਵੀਰ ਕੌਰ ਤੇ ਤੁਸੀਂ ਵੇਖ ਰਹੇ ਹੋ ਜੇ tailedwall talks ਜੇ ਤੁਹਾਨੂੰ ਮੇਰੀਆਂ ਸਟੋਰੀਜ਼ ਚੰਗੀਆਂ ਲੱਗਦੀਆਂ ਨੇ ਤਾਂ ਜੇ tailedwall talks ਨੂੰ ਫੋਲੋ ਕਰ ਸਕਦੇ ਹੋ YouTube Instagram TikTok ਤੇ ਹਰ ਹਫਤੇ ਇੱਕ ਨਵੀਂ ਸਟੋਰੀ ਸੁਣਨ ਲਈ ਆਪਾਂ ਮਿਲਦੇ ਹਾਂ ਅਗਲੇ ਹਫਤੇ ਸਸਤਿਕਾਰ